ਮਾਨਯੋਗ ਹਰਵਿੰਦਰ ਸਿੰਘ ਵਿਰਕ ਪੀਪੀਐਸ, ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਅਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਸ੍ਰੀ ਸਰਬਜੀਤ ਰਾਏ ਪੀਪੀਐਸ, ਪੁਲਿਸ ਕਪਤਾਨ ਇਨਵੈਸਟੀਗੇਸ਼ਨ ਗੇਸ਼ਨ ਜਲੰਧਰ ਦਿਹਾਤੀ ਅਤੇ ਸ੍ਰੀ ਸਰਵਣ ਸਿੰਘ ਬੱਲ ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕੁਮਾਰ, ਮੁੱਖ ਥਾਣਾ ਅਫਸਰ ਫਿਲੌਰ ਦੀ ਟੀਮ ਵੱਲੋਂ ਗੈਂਗਸਟਰ ਸੁਖਦੀਪ ਸਿੰਘ ਉਰਫ ਮੱਟੀ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਥਾਣਾ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਏ ਸਪੈਸ਼ਲ ਆਪਰੇਸ਼ਨ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਨਸ਼ਾ ਤਸਕਰ ਅਤੇ ਗੈਂਗਸਟਰ ਸੁਖਦੀਪ ਸਿੰਘ ਉਰਫ ਮੱਟੀ ਪੁੱਤਰ ਨਰਿੰਜਨ ਸਿੰਘ ਵਾਸੀ ਸ਼ੋਕਰਾ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਦੇ ਵਿੱਚੋਂ ਇਕੱਤੀ ਗ੍ਰਾਮ ਹੀਰੋਇਨ, ਸੌ ਨਸ਼ੀਲੀਆਂ ਗੋਲੀਆਂ, ਇੱਕ ਪਿਸਟਲ ਬੱਤੀ ਬੋਰ ਸਮੇਤ ਮੈਗਜ਼ੀਨ ਅਤੇ ਸੱਤ ਰੌਂਦ ਜਿੰਦਾ ਅਤੇ ਦੋ ਲੱਖ ਡਰੱਗ ਮਨੀ ਬਰਾਮਦ ਕਰਕੇ ਮੁਕੱਦਮਾ ਨੰਬਰ ਇੱਕ ਸੌ ਚੁਰੰਜਾ ਮਿਤੀ ਤੇਈ ਪੰਜ ਵੀਹ ਸੌ ਪੱਚੀ ਨੂੰ ਥਾਣਾ ਫਿਲੌਰ ਜਿਹੜਾ ਹੈਗਾ ਆ ਕਿ ਇਹ ਮੁਕੱਦਮਾ ਦਰਜ ਕੀਤਾ ਗਿਆ ਹੈਗਾ ਆ। ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਸੁਖਦੀਪ ਸਿੰਘ ਉਰਫ ਮੱਟੋ ਮੰਟੀ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਧਾਰਾਵਾਂ ਤੇ ਅਠਾਰਾਂ ਮੁਕੱਦਮੇ ਦਰਜ ਹਨ ਅਤੇ ਇਹ ਸਸਤੇ ਭਾਅ ਬਾਰਡਰ ਏਰੀਏ ਤੋਂ ਹੀਰੋਇਨ ਲਿਆ ਕੇ ਨਸ਼ਾ ਹੀਰੋਇਨ ਅਤੇ ਨਸ਼ੀਲੀਆਂ ਗੋਲੀਆਂ ਵੇਚਣ ਦਾ ਧੰਦਾ ਕਰਨ ਲੱਗ ਪਿਆ ਸੀ। ਇਸ ਦਾ ਪਹਿਲਾਂ ਵੀ ਪੁਲਿਸ ਰਿਮਾਂਡ ਇਸ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਕੀਤੀਆਂ ਵਾਰਦਾਤਾਂ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਹਰ ਰਿਪੋਰਟ, ਹਰ ਖਬਰ ਤੁਹਾਡੇ ਤੱਕ। ਆਓ ਦੇਖਦੇ ਹਾਂ ਪੂਰੀ ਜਾਣਕਾਰੀ, ਕੀ ਕਹਿੰਦੇ ਨੇ ਇਸ ਮੌਕੇ ਦੇ ਉੱਪਰ ਪੁਲਿਸ ਅਧਿਕਾਰੀ।
ਅ, ਸਰ, ਤੁਸੀਂ ਇੱਕ ਗੈਂਗਸਟਰ ਕਾਬੂ ਕੀਤਾ ਹੈਗਾ, ਉਹਦੇ ਕੋਲੋਂ ਮਨੀ ਵੀ, ਡਰੱਗ ਮਨੀ ਵੀ ਕਾ- ਬਰਾਮਦ ਹੋਈ ਹੈਗੀ ਆ, ਇੱਕ ਵੈਪਨ ਵੀ ਸਰ ਬਰਾਮਦ ਕੀਤਾ ਹੈਗਾ। ਸਰ, ਕੌਣ ਸ਼ਖਸ ਹੈਗਾ ਔਰ ਕਿੰਨੇ ਕੁ ਕੇਸ ਇੱਥੇ ਹੈਗੇ ਆ ਤੇ ਡਰੱਗ ਮਨੀ ਸਰ ਕਿੰਨੀ ਹੈਗੀ ਆ?
ਅ, ਸ਼੍ਰੀ ਹਰਵਿੰਦਰ ਸਿੰਘ ਵਿਰਕ ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਹੈ ਅਤੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਅ, ਨਾਲ ਰਿਗਾਰਡਿੰਗ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਉਸ ਸੰਬੰਧ ਵਿੱਚ ਇਹ ਗੈਂਗਸਟਰ ਜਿਹੜਾ ਹੈਗਾ ਮੱਟੀ, ਸੁਖਦੀਪ ਸਿੰਘ ਮੱਟੀ, ਪਿੰਡ ਸ਼ੁਕਰਾਂ ਦਾ ਰਹਿਣ ਵਾਲਾ ਹੈਗਾ। ਇੱਥੇ ਆਲਰੇਡੀ ਜਿਹੜੀਆਂ ਉਹ ਸਤਾਰਾਂ ਐਫ ਆਈ ਆਰਾਂ ਜਿਹੜੀਆਂ ਵੱਖ-ਵੱਖ ਲੜਾਈਆਂ ਝਗੜਿਆਂ ਦੀਆਂ, ਤਿੰਨ ਸੌ ਸੱਤ ਦੀਆਂ, ਨਸ਼ੇ ਨਾਲ ਸੰਬੰਧਿਤ ਐਫ ਆਈ ਆਰਾਂ, ਐਕਸਾਈਜ਼ ਨਾਲ ਸੰਬੰਧਿਤ, ਚੀਟਿੰਗ ਨਾਲ ਸੰਬੰਧਿਤ ਐਫ ਆਈ ਆਰਾਂ ਦਰਜ ਨੇ, ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਕਾਫੀ ਲੜਾਈਆਂ ਝਗੜਿਆਂ ਦੇ ਵਿੱਚ ਇੱਥੇ ਇਸ ਏਰੀਏ ਦੇ ਵਿੱਚ ਨਾਮੀ ਗੈਂਗਸਟਰ ਰਿਹਾ। ਇਸ ਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ। ਇਸ ਕੋਲੋਂ ਬੱਤੀ ਬੋਰ ਦਾ ਇੱਕ ਪਿਸਟਲ, ਸੱਤ ਜਿੰਦਾ ਰੌਂਦ ਮੈਗਜ਼ੀਨ, ਇਕੱਤੀ ਗ੍ਰਾਮ ਹੀਰੋਇਨ ਅਤੇ ਦੋ ਲੱਖ ਡਰੱਗ ਮਨੀ ਜਿਹੜੀ ਆ ਉਹ ਰਿਕਵਰ ਕੀਤੀ ਹੈ।
ਜੀ ਸਰ, ਇਹ ਕਾਬੂ ਕਿੱਥੋਂ ਕੀਤਾ ਹੈ?
ਇਹ ਕਾਬੂ ਅਸੀਂ ਲੋਕਲ ਸਿਟੀ ਫਿਲੌਰ ਤੋਂ ਹੀ ਇਹਨੂੰ ਕਾਬੂ ਕੀਤਾ ਕਿ ਨਜ਼ਦੀਕ ਕਚਹਿਰੀਆਂ ਤੋਂ।
ਜੀ ਸਰ, ਇੱਥੇ ਕਿੰਨੇ ਕੁ ਮੁਕੱਦਮੇ ਸਰ ਦਰਜ ਹੈਗੇ ਇੱਥੇ?
ਇਸ ਤੇ ਆਲਰੇਡੀ ਜਿਹੜੇ ਉਹ ਸਤਾਰਾਂ ਐਫ ਆਈ ਆਰ ਦਰਜ ਸਨ ਅਤੇ ਅਠਾਰ੍ਹਵੀਂ ਐਫ ਆਈ ਆਰ ਜਿਹੜੀ ਹੈਗੀ ਹੈ, ਇੱਕ ਸੌ ਚੁਰੰਜਾ ਨੰਬਰ ਜਿਹੜੀ ਹੈ, ਹੁਣ ਅਸੀਂ ਆਰਮਜ਼ ਐਕਟ ਅਤੇ N D P S act ਤਹਿਤ ਜਿਹੜੀ ਉਹ ਦਰਜ ਕੀਤੀ ਹੈ।
ਜੀ ਸਰ, ਇਹ ਸਤਾਰਾਂ ਵਿੱਚ ਕੁਛ ਬਰੀ ਵੀ ਹੈਗਾ ਕਰਾਂਗੇ ਸਾਰੀਆਂ ਹੈਗੀਆਂ?
ਇਹ ਕੁਝ ਦੇ ਪੁਰਾਣੇ ਮੁਕੱਦਮੇ ਨੇ, ਕੁਝ ਦੇ ਵਿੱਚ ਇਹ ਸਜ਼ਾ, ਕੁਝ ਬਰੀ ਤੇ ਕੁਝ ਜਿਹੜੇ ਆ ਉਹ ਚੱਲ ਰਹੇ ਨੇ, ਅ, ਮਾਨਯੋਗ ਅਦਾਲਤ, ਵੱਖ-ਵੱਖ ਮਾਨਯੋਗ ਅਦਾਲਤਾਂ ਵਿੱਚ ਚੱਲ ਰਹੇ ਨੇ।
ਠੀਕ ਆ ਸਰ, ਕੋਈ ਰਿਮਾਂਡ ਵਗੈਰਾ ਲਿਆ ਸਰ ਇਹਦਾ?
ਹਾਂਜੀ, ਇਹਦਾ ਰਿਮਾਂਡ ਲੈ ਕੇ ਅਸੀਂ ਇਹਦੇ ਅ, ਜਿਹੜੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕਸ ਆ, ਇਹ ਜਿਹੜਾ ਪਿਸਟਲ ਇਹ ਕਿੱਥੋਂ ਲੈ ਕੇ ਆਇਆ ਤੇ ਕਦੋਂ ਲੈ ਕੇ ਆਇਆ ਸੀ ਤੇ ਇਹ ਜਿਹੜਾ ਨਸ਼ਾ ਇਹਦੇ ਕੋਲ ਬਰਾਮਦ ਹੋਇਆ ਉਹ ਇਹ ਕਿੱਥੋਂ ਖਰੀਦ ਕਰਦਾ ਤੇ ਕਿੱਥੇ ਵੇਚਦਾ, ਇਹ ਸਾਰੇ ਇਹਦੇ ਲਿੰਕਸ ਜਿਹੜੇ ਉਹ ਕਲੀਅਰ ਕੀਤੇ ਜਾਣਗੇ।
ਸਰ, ਇਸ ਵੈਪਨ ਨਾਲ ਕੋਈ ਵਾਰਦਾਤ ਵਗੈਰਾ ਹਜੇ ਤੱਕ?
ਇਹ ਜਦੋਂ ਹੁਣ ਦੋ ਇਹਨੂੰ ਰਿਮਾਂਡ ਦੌਰਾਨ ਇਹਦੇ ਜਿਹੜਾ ਵੈਪਨ ਕਿਸੇ 'ਚ ਕੋਈ ਵਾਰਦਾਤ ਕੀਤੀ ਆ, ਇਹ ਵੀ ਦੌਰਾਨੇ ਇਹਦੇ ਰਿਮਾਂਡ ਦੇ ਵਿੱਚ ਪੁੱਛਗਿੱਛ ਕਰਨ ਤੋਂ ਬਾਅਦ ਜਿਹੜਾ ਸਾਹਮਣੇ ਆਵੇਗਾ।
ਕੋਈ ਵਾਹਨ ਵੀ?
ਵਾਹਨ ਇਹਦੇ ਕੋਲ ਇੱਕ ਐਕਸ ਯੂ ਵੀ ਗੱਡੀ ਜਿਹੜੀ ਆ ਉਹ ਫੜੀ ਗਈ ਹੈ ਮਹਿੰਦਰਾ ਦੀ, ਉਹ ਵੀ ਬਰਾਮਦ ਕੀਤੀ ਹੈ।
ਕਿਸੇ ਕੇਸ 'ਚ ਭਗੌੜਾ ਵੀ ਸੀ ਮੱਟੀ?
ਆਪਣੀ ਹੈ ਜਾਂ ਚੋਰੀ ਦੀ ਹੈ ਸਰ?
ਹਾਲ ਦੀ ਘੜੀ ਇਹਦੀ ਵੈਰੀਫਿਕੇਸ਼ਨ ਕਰਾਂਗੇ ਜੀ ਸਾਰੀ।
ਸਰ, ਮੱਟੀ ਕਿਸੇ ਕੇਸ 'ਚ ਭਗੌੜਾ ਵੀ ਸੀ ਜੀ?
ਨਹੀਂ, ਹਜੇ ਇਹਦੇ ਬਾਰੇ ਜਿਹੜਾ ਇਹਦੇ ਹੁਣ ਅਸੀਂ ਕਲੀਅਰ ਕਰਾਂਗੇ ਵੀ ਕਿਸੇ ਫਰਦਰ ਇਹ ਕੋਈ ਕਿਸੇ ਮੁਕੱਦਮੇ 'ਚ ਪੀਓ ਨਹੀਂ ਹੈਗਾ, ਪਰ ਜੇ ਬੇਲ ਜੰਪ ਵਗੈਰਾ ਕੋਰਟ 'ਚੋਂ ਕੀਤਾ ਹੋਇਆ ਉਹਦਾ ਉਹ ਕਲੀਅਰ ਕਰ ਲਾਂਗੇ।
ਅੱਠ ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।